ਸੋ ਤੁਹਾਨੂੰ ਮੈਂ ਕਿੱਦਾਂ ਦੇ ਲੱਗੀ ਤਿਆਰ, ਮੈਂ ਸਿੰਪਲ ਹੀ ਹੋਈ ਹਾਂ ਜੀ, ਦੇਖ ਸਕਦੇ ਤੁਸੀਂ। ਤੇ ਪੰਜਾਬੀ ਜੁੱਤੀ ਆ। ਤੇ ਕਿੱਦਾਂ ਦੀ ਲੱਗੀ ਮੈਂ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹ ਦਸ ਦਿਨ ਤੋਂ ਹਸਪੀਟਲ ਵਿੱਚ ਵੈਂਟੀਲੇਟਰ ਤੇ ਸੀਗੇ। ਪਰ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਰੱਬ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਗਾ। ਸਾਰੀ ਦੁਨੀਆ ਨੇ ਅਰਦਾਸਾਂ ਕੀਤੀਆਂ ਵੀ ਹਾਂ ਰਾਜਵੀਰ ਜਵੰਦਾ ਠੀਕ ਹੋ ਜੇ। ਕਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਕਰਵਾਏ, ਸੁਖਮਨੀ ਸਾਹਿਬ ਕਰਵਾਏ, ਨੰਗੇ ਪੈਰ ਜਾ ਕੇ ਅਰਦਾਸਾਂ ਕੀਤੀਆਂ, ਪਰ ਕੋਈ ਵੀ ਅਰਦਾਸ ਕੰਮ ਨਹੀਂ ਆਈਗੀ। ਤੇ ਗਾਉਂਦੇ ਸੀਗੇ। ਬਾਈ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਕੀ ਸੋਚ ਕੇ ਅੱਜ ਕੱਲ੍ਹ ਦੀਆਂ ਜਿਹੜੀਆਂ ਮਾਵਾਂ ਹੈਗੀਆਂ, ਅੱਜ ਕੱਲ੍ਹ ਦੇ ਜਿਹੜੇ ਪਰਿਵਾਰ ਹੈਗੇ, ਕੀ ਸੋਚ ਕੇ ਨਵੇਂ ਜੰਮੇ ਬੱਚੇ ਨੂੰ ਹੀ ਨਿੱਪਲ 'ਤੇ ਲਾ ਦਿੰਦੇ ਆ? ਕਿਉਂ, ਕੀ ਗੱਲ, ਮਾਵਾਂ ਦੇ ਦੁੱਧ ਨਹੀਂ ਆਉਂਦਾ ਗਾ? ਕੁਛ ਖਾਧਾ ਪੀਤਾ ਨਹੀਂ ਗਾ ਉਹਨਾਂ ਨੇ ਪ੍ਰੈਗਨੈਂਸੀ ਦੇ ਵਿੱਚ ਵੀ ਜਿਹੜਾ ਉਹਨਾਂ ਦੇ ਦੁੱਧ ਬਣਿਆ ਹੀ ਨਹੀਂ ਗਾ? ਆਪਦਾ ਦੁੱਧ ਵੀ ਤਾਂ ਬੱਚੇ ਨੂੰ ਪਿਆ ਸਕਦੇ ਆ। ਜ਼ਿਆਦਾ ਟਾਈਮ ਨਹੀਂ, ਘੱਟੋ ਘੱਟ ਛੇ ਮਹੀਨੇ ਤਾਂ ਬੱਚੇ ਨੂੰ ਦੁੱਧ ਪਿਆਓ ਆਪਦਾ, ਚੰਗਾ ਬੱਚੇ ਲਈ। ਉੱਧਰੋਂ ਬਿਕਰਮ ਹਰੀ ਆ, ਉਹਨਾਂ ਨੇ ਵੀ ਬੱਚੇ ਨੂੰ ਨਿੱਪਲ 'ਤੇ ਲਾ ਰੱਖਿਆ, ਇੱਧਰੋਂ ਇਹ ਆ, ਇਹਨਾਂ ਨੇ ਵੀ ਬੱਚੇ ਨੂੰ ਨਿੱਪਲ 'ਤੇ ਲਾ ਰੱਖਿਆ। ਭਾਈ ਡਾਕਟਰਾਂ ਨੇ ਵੀ ਕਿਹਾ ਵੀ ਬੱਚੇ ਨੂੰ ਮਾਂ ਦਾ ਦੁੱਧ ਪਿਆਓ, ਨਿੱਪਲਾਂ 'ਤੇ ਨਾ ਲਾਓ, ਨਿੱਪਲ ਨਹੀਂ ਚੰਗੀ ਗੀ। ਨਿੱਪਲਾਂ ਦਾ ਦੁੱਧ ਬੱਚਿਆਂ ਲਈ ਨਹੀਂ ਚੰਗਾ ਗਾ, ਮਾਂ ਦਾ ਦੁੱਧ ਬਹੁਤ ਲਾਭਕਾਰੀ ਹੈ ਬੱਚਿਆਂ ਲਈ। ਤੁਸੀਂ ਕਿਉਂ ਨਹੀਂ ਡਾਕਟਰਾਂ ਦੀ ਗੱਲ ਸੁਣਦੇ, ਕਿਉਂ ਨਹੀਂ ਬੱਚੇ ਨੂੰ ਮਾਂ ਦਾ ਦੁੱਧ ਪਿਆਉਂਦੇ? ਮਾਵਾਂ ਨੂੰ ਆਪ ਨੂੰ ਨਹੀਂ ਆਉਂਦਾ ਗਾ ਵੀ ਹਾਂ ਅਸੀਂ ਬੱਚੇ ਨੂੰ ਆਪਦਾ ਦੁੱਧ ਪਿਆਈਏ? ਜੰਮਦੇ ਨੂੰ ਨਿੱਪਲ 'ਤੇ ਲਾ ਦਿੰਦੇ ਆ, ਜੰਮਦੇ ਨੂੰ। ਉਹਨਾਂ ਬ ਓਡਾ ਬੱਚੇ ਦਾ ਮੂੰਹ ਨਹੀਂ ਹੁੰਦਾ ਗਾ ਜਿੱਡੀ ਉਹਦੇ ਮੂੰਹ 'ਚ ਨਿੱਪਲ ਤੁੰਨ ਦਿੰਦੇ ਹੈਗੇ।
ਦੂਜੇ ਪਾਸੇ ਇਹਨੂੰ ਦੇਖ ਲਓ, ਇਹਨੂੰ ਆਪਦੀ ਵੀਡੀਓ ਬਣਾਉਂਦੀ ਪਈ ਹੈ, ਰੀਲਸ ਬਣਾਉਂਦੀ ਪਈ ਹੈ, ਬੱਚੇ ਨੂੰ ਚੱਕਿਆ ਗੋ ਮੋਢੇ ਲਾਇਆ ਹੋਇਆ ਵੀ ਬੱਚਾ ਆਪਦੀ ਧੌਣ ਸੰਭਾਲ ਲੂਗਾ, ਉਹਦੇ ਧੌਣ 'ਤੇ ਹੱਥ ਵੀ ਨਹੀਂ ਰੱਖਿਆ ਗਾ ਵੀ ਬੱਚਾ ਇੰਨਾ ਹਜੇ ਨਹੀਂ ਹੋਇਆਗਾ ਵੀ ਉਹ ਆਪਦਾ ਬੈਲੈਂਸ ਬਣਾ ਸਕੇ, ਧੌਣ ਸੰਭਾਲ ਸਕੇ। ਬੱਚਾ ਪਿੱਛੇ ਡਿੱਗਣ ਲੱਗਾ ਸੀਗਾ, ਪਰ ਇਹਨੇ ਮਾਂ ਦੀ ਧੀ ਨੇ ਆਪਦੀ ਵੀਡੀਓ ਨਹੀਂ ਛੱਡੀ ਗੀ, ਵੀਡੀਓ ਕੰਟੀਨਿਊ ਰੱਖੀ ਤੇ ਫਿਰ ਬੈੱਡ 'ਤੇ ਬਹਿ ਕੇ ਉਹਨੂੰ ਬੁੱਕਲ 'ਚ ਬਿਠਾ ਲਿਆ। ਜਿਹੜੇ ਹਿਸਾਬ ਨਾਲ ਤੂੰ ਬਿਠਾਇਆ, ਬੱਚਾ ਇਹ ਬੈਠਣ ਦੇ ਲਾਇਕ ਹੈਗਾ ਵਾ? ਬੱਚਾ ਇੱਦਾਂ ਬੈਠਣ ਦੇ ਯੋਗ ਹੈਗਾ ਹਜੇ? ਤੁਸੀਂ ਆਪਦੀ ਵੀਡੀਓ ਦੇ ਚੱਕਰ 'ਚ, ਆਪਦੇ ਵਿਊ ਦੇ ਚੱਕਰ 'ਚ ਕਿਉਂ ਬੱਚਿਆਂ ਨੂੰ ਪਰੇਸ਼ਾਨ ਕਰਦੇ ਆ? ਬੱਚੇ ਨੂੰ ਖੜਾਓ, ਵੀਡੀਓ ਬਣਾਉਣੀ ਆ ਭਾਈ, ਢੰਗ ਨਾਲ ਵੀ ਬਣਾ ਸਕਦੇ ਆ ਤਾਂ ਕਿ ਬੱਚੇ ਨੂੰ ਤਕਲੀਫ ਨਾ ਆਵੇ, ਪਰ ਨਹੀਂ, ਤੁਹਾਨੂੰ ਸਿਰਫ ਤੁਹਾਡੇ ਵੀਡੀਓ ਨਾਲ ਮਤਲਬ ਆ। ਆਹ ਪ੍ਰੀਤੀ ਸੁੱਡਲ ਦੀ ਅੱਗੇ ਪਿੱਛੇ ਜਵਾਕ ਨੂੰ ਵੇਂਹਦੀ ਤੱਕ ਨਹੀਂ ਗੀ, ਹੱਥ ਨਹੀਂ ਲਾਉਂਦੀ ਗੀ, ਸਾਰਾ ਦਿਨ ਉਹ ਸੰਭਾਲੀ ਜਾਊਗੀ ਕਿਰਨ ਬਾਲਾ, ਤੇ ਜਦੋਂ ਵੀਡੀਓ ਬਣਾਉਣੀ ਹੁੰਦੀ ਹੈ ਉਦੋਂ ਹਾਏ ਮੇਰਾ ਪੁੱਤ, ਮੇਰਾ ਸੋਹਣਾ ਮੁੰਡਾ, ਇਹ ਤਾਂ ਮੇਰਾ ਆਏ ਆ, ਇਹ ਤਾਂ ਮੇਰਾ ਜਿਉਂ ਆ। ਅੱਗੇ ਪਿੱਛੇ ਹੀ ਫਿਰ ਕਦੇ ਦੇਖ ਲਿਆ ਕਰੋ। ਜੇ ਤੁਹਾਨੂੰ ਇੰਨਾ ਹੀ ਪਿਆਰਾ ਲੱਗਦਾ ਤੇ ਫਿਰ ਨਿੱਪਲ ਤੇ ਕਿਉਂ ਲਾਇਆ? ਆਪਦਾ ਦੁੱਧ ਵੀ ਪਿਆਓ। ਆਹ ਗਾਣਾ ਜਮਾਂ ਸਹੀ ਚੁਣਿਆ ਤੂੰ ਆਪਦੇ ਵਾਸਤੇ, ਲਾਰਾ ਲੱਪਾ। ਤੂੰ ਸਾਰੇ ਮੁੰਡਿਆਂ ਨੂੰ ਲਾਰਾ ਲੱਪਾ ਹੀ ਲਾਉਂਦੀ ਆ ਵੀ ਹਾਂ ਮੈਂ ਤੁਹਾਡੇ ਨਾਲ ਵਿਆਹ ਕਰਾਉਂਗੀ, ਯੇ ਵੋ। ਉਹਨਾਂ ਨੂੰ ਸੁਪਨੇ ਹੀ ਦਿਖਾਉਂਦੀ ਆ, ਸੁਪਨੇ ਦਿਖਾ ਕੇ ਉਹਨਾਂ ਕੋਲੋਂ ਪੈਸੇ ਠੱਗ ਲੈਂਦੀ ਆ। ਕਿਸੇ ਤੋਂ ਚਾਰ ਸੌ ਲੈ ਲਿਆ, ਪੰਜ ਸੌ ਲੈ ਲਿਆ, ਰਿਚਾਰਜ ਕਰਵਾ ਲਿਆ ਕਿਸੇ ਤੋਂ, ਕਿਸੇ ਤੋਂ ਗਿਫਟ ਮੰਗਵਾ ਲਏ, ਹੈਂ, ਕਿਸੇ ਤੋਂ ਵੀਹ ਲੱਖ, ਵੀਹ ਲੱਖ ਕਈ ਨੇ ਦੋ ਲੱਖ ਲੈ ਲਿਆ, ਕਿਸੇ ਤੋਂ ਪੰਦਰਾਂ ਹਜ਼ਾਰ ਲੈ ਲਿਆ, ਅੱਠ ਹਜ਼ਾਰ ਲੈ ਲਿਆ। ਲਾਰੇ ਲੱਪਿਆਂ 'ਚ ਰੱਖ ਕੇ ਪੈਸੇ ਹੀ ਠੱਗਦੀ ਆ ਤੂੰ ਤੇ ਤੇਰੀ ਮਾਂ, ਤੁਹਾਡਾ ਦੋਨਾਂ ਦਾ ਧੰਦਾ ਹੀ ਇਹ ਆ। ਪਤਾ ਨਹੀਂ ਕਿਉਂ ਨਹੀਂ ਤੁਹਾਨੂੰ ਸ਼ਰਮ ਆਉਂਦੀ ਗੀ। ਤੇ ਆਹ ਜਿਹੜਾ ਗੇਮਾਂ ਵਾਲੀ ਲੈਣਾ ਇਹ ਵੀ ਸਹੀ ਹੈ, ਗੇਮਾਂ ਹੀ ਖੇਡਦੀ ਆ ਤੂੰ ਅਗਲਿਆਂ ਨਾਲ, ਗੇਮ ਖੇਡਦੀ ਆ, ਉਹਨਾਂ ਨੂੰ ਆਪਦੀ ਗੇਮ 'ਚ ਫਸਾਉਂਦੀ ਆ, ਆਪਦੇ ਟਰੈਪ 'ਚ ਫਸਾ ਲੈਂਦੀ ਆ, ਫਿਰ ਉਹਨਾਂ ਨੂੰ ਠੱਗ ਕੇ ਉਹਨਾਂ ਕੋਲੋਂ ਮਤਲਬ ਕਢਵਾ ਕੇ ਤੇ ਫਿਰ ਉਹਨਾਂ ਨੂੰ ਲੱਤ ਮਾਰ ਕੇ ਪਰੇ ਸੱਟ ਦਿੰਦੀ ਆ, ਜਿਵੇਂ ਦੁੱਧ 'ਚ ਮੱਖੀ ਕੱਢ ਕੇ ਸੱਟ ਦਿੰਦੇ ਆ। ਤੇ ਫਿਰ ਆਪ ਹੀ ਪੈਸੇ ਠੱਗਦੀਆਂ ਮਾਵਾਂ ਧੀਆਂ, ਉਹਨਾਂ ਕੋਲੋਂ ਪੈਸੇ ਮੰਗਦੀਆਂ, ਆਪ ਹੀ ਗਲਤ ਚੈਟਾਂ ਕਰਦੀਆਂ ਹੈ। ਫਿਰ ਜੇ ਹੁਣ ਇੰਟਰਵਿਊ ਹੋਈ, ਇਹਦੀ ਪੋਡਕਾਸਟ ਹੋਈ ਜਾਂ ਫਿਰ ਆਪਦੀ ਵੀਡੀਓ ਦੇ ਵਿੱਚ ਫਿਰ ਅਗਲੇ ਬੰਦੇ ਨੂੰ ਗਲਤ ਦੱਸਣਗੀਆਂ, ਲੈ ਉਹਨੇ ਤਾਂ ਮੈਨੂੰ ਭੈਣ ਸਮਝ ਕੇ ਮੇਰੀ ਹੈਲਪ ਕੀਤੀ ਸੀ, ਬਾਅਦ 'ਚ ਮੇਰੇ ਕੋਲ ਨਿਊਡ ਪਿਕਸ ਮੰਗਣ ਲੱਗ ਗਿਆ, ਮੈਨੂੰ ਕਹਿੰਦਾ ਮੇਰੇ ਆਪਦੀਆਂ ਪ੍ਰਾਈਵੇਟ ਫੋਟੋਜ਼ ਭੇਜ। ਫਿਰ ਅਗਲੇ ਬੰਦੇ ਨੂੰ ਗਲਤ ਦੱਸਦੇ ਆ।
ਚੱਲਿਆ ਜੀ ਮੇਰੇ ਪੇਕਿਆਂ ਦੇ ਘਰੇ, ਪਿੰਡ ਪਿੰਡ ਚੱਲੀ ਆ।
ਕੀ ਫਾਇਦਾ ਜਾਣ ਦਾ? ਪੇਕੇ ਪਿੰਡ ਜਾ ਕੇ ਵੀ ਵਲੌਗ ਹੀ ਬਣਾਉਣਾ, ਆਪਦੀਆਂ ਜਬਲੀਆਂ ਹੀ ਮਾਰਨੀਆਂ। ਤੁਸੀਂ ਕਿਹੜਾ ਕਿਸੇ ਨਾਲ ਬਹਿ ਕੇ ਦੁੱਖ ਸੁੱਖ ਕਰਨਾ ਵਾ? ਜਿਹੜੀਆਂ ਜਬਲੀਆਂ ਮਾਰਨੀਆਂ ਘਰੇ ਬਹਿ ਕੇ ਵੀ ਤਾਂ ਮਾਰ ਹੀ ਸਕਦੇ ਆ।
ਸੋ ਤੁਹਾਨੂੰ ਮੈਂ ਕਿੱਦਾਂ ਦੇ ਲੱਗੀ ਤਿਆਰ? ਮੈਂ ਸਿੰਪਲ ਹੀ ਹੋਈ ਹਾਂ ਜੀ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬੀ ਜੁੱਤੀ ਆ ਤੇ ਕਿੱਦਾਂ ਦੀ ਲੱਗੀ ਮੈਂ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।
ਹੁਣ ਨਾ ਤੂੰ ਆਪ ਹੀ ਕਿਹਾ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ, ਪਰ ਮੈਂ ਕਮੈਂਟ ਕਰਕੇ ਨਹੀਂ ਦੱਸਣਾ, ਮੈਂ ਸਿੱਧਾ ਹੀ ਦੱਸੂੰਗੀ। ਤੇ ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਕਰਨਾ ਵੀ ਹੈ ਤਾਂ ਬੇਸ਼ੱਕ ਦੀ ਹਜ਼ਾਰ ਵਾਰ ਕਰੀ ਚੱਲੀ, ਕੋਈ ਚੱਕਰ ਨਹੀਂ ਗਾ। ਤੂੰ ਨਾ ਬਹੁਤ ਭੈੜੀ ਲੱਗੀ ਜਾਨੀ ਆ। ਪਹਿਲੀ ਗੱਲ, ਹਰੇਕ ਥਾਂ ਤੇਰੇ ਜੁੰਡੇ ਖਿਲਰੇ ਹੁੰਦੇ ਆ, ਹਰੇਕ ਥਾਂ। ਹੁਣ ਤੇਰੀ ਉਮਰ ਜਿਹੜੀ ਜੁੰਡੇ ਖਿਲਾਰਨ ਦੀ ਆ, ਚੱਲ ਖਿਲਾਰ ਲੈ, ਕਦੇ ਕਦੇ ਖੋਲ੍ਹ ਲੈ ਵਾਲ, ਪਰ ਇਹਦਾ ਮਤਲਬ ਇਹ ਨਹੀਂ ਗਾ ਵੀ ਥਾਂ ਥਾਂ ਤੁਸੀਂ ਵਾਲ ਖੋਲ੍ਹ ਕੇ ਤੁਰੀਆਂ ਫਿਰੋਂਗੀਆਂ। ਬੰਨ੍ਹ ਵੀ ਲਈਦੇ ਹੁੰਦੇ ਇਹਨਾਂ ਨੂੰ, ਜਿਹੜੇ ਚਾਰ ਝਾਟੇ ਹੈਗੇ ਆ ਨਾ ਤੁਹਾਡੇ, ਚਾਰ ਜੁੰਡੇ ਹੈਗੇ, ਇਹਨਾਂ ਨੂੰ ਬੰਨ੍ਹ ਵੀ ਲਿਆ ਕਰੋ ਕਦੇ। ਇਹ ਤਾਂ ਹੈ ਨਹੀਂ ਗਾ ਵੀ ਤੁਹਾਡੇ ਵਾਲ ਬੰਨੇ ਹੀ ਨਹੀਂ ਜਾਂਦੇਗੇ। ਅਤੇ ਦੂਜੀ ਗੱਲ, ਸਿੰਪਲ ਸੂਟ ਨਹੀਂ ਪਾਇਆ ਜਾਂਦਾ ਤੇਰੇ ਕੋਲੋਂ? ਇੱਕ ਤਾਂ ਹੈ ਏਡੀ ਮੋਟੀ ਤੂੰ, ਉੱਤੋਂ ਪਾ ਲਿਆ ਆਹ ਫਰਾਕ ਸੂਟ, ਸਲਵਾਰ ਸੂਟ ਨਹੀਂ ਪਾਇਆ ਜਾਂਦਾ ਹੈਗਾ ਕਿ ਤੇਰਾ ਸਲਵਾਰ ਸੂਟ ਬਣਦਾ ਹੀ ਨਹੀਂ ਗਾ? ਅਤੇ ਰਹੀ ਗੱਲ ਆ ਜੁੱਤੀ ਦੀ, ਜੁੱਤੀ ਐਂ ਜਿਵੇਂ ਬੁੱਢਿਆਂ ਵਾਲੀ ਹੁੰਦੀ ਹੈ, ਬੁੜਿਆਂ ਵਾਲੀ ਹੁੰਦੀ ਹੈ, ਬੰਦਿਆਂ ਵਾਲੀ। ਜੁੱਤੀ ਵੀ ਤੇਰੇ ਜਮਾਂ ਸੋਹਣੀ ਨਹੀਂ ਲੱਗੀ ਗੀ। ਅਤੇ ਚੁੰਨੀ ਲੈਣ ਦਾ ਢੰਗ ਇੰਨਾ ਘਟੀਆ ਤੇਰਾ, ਚੁੰਨੀ ਲੈਣੀ ਹੈ ਚੱਜ ਨਾਲ ਵੀ ਲੈ ਸਕਦੀ ਆ। ਹਾਂ, ਇੱਕ ਪਾਸੇ ਸਿੱਟੀ ਦਾ ਕੀ ਫਾਇਦਾ ਵਾ? ਮੇਨ ਮੇਨ ਥਾਂ 'ਤੇ ਸਿੱਟੀ ਹੈ ਚੁੰਨੀ, ਚੱਜ ਨਾਲ ਵੀ ਲੈ ਸਕਦੀ ਸੀ। ਜੇ ਨਹੀਂ ਲੈਣੀ ਆਉਂਦੀ ਨਾ ਲਓ, ਫਿਰ ਸਿੱਧਾ ਹੀ ਲਾਹ ਕੇ ਪਰਾਂ ਮਾਰੋ, ਸੱਟ ਦਿਓ ਚੁੰਨੀ ਨੂੰ।
ਤੇ ਪਿੰਡ ਆਪਾਂ ਕਿਹੜੇ ਚੱਲੇ ਅੰਮੀ?
ਨਹੀਂ, ਪਿੰਡ ਦਾ ਨਾਂ ਨਹੀਂ ਦੱਸਣਾ ਜੀ ਅਸੀਂ, ਠੀਕ ਹੈ।
ਪਿੰਡ ਉੱਥੇ ਜਾ ਕੇ ਦੱਸਾਂਗੇ।
ਹਾਂ, ਪਿੰਡ ਦੱਸ ਦਾਂਗੇ, ਚਲੋ ਜੇ ਜ਼ਰੂਰਤ ਵੀ ਪੈ ਗਈ ਦੱਸਣ ਦੀ ਦੱਸ ਵੀ।
ਆਖੇ ਨਹੀਂ, ਪਿੰਡ ਦਾ ਨਾਮ ਨਹੀਂ ਦੱਸਣਾ ਗਾ। ਤੁਸੀਂ ਤੇ ਨਾਮ ਨਾ ਦੱਸੋ ਵੀ ਅਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ, ਕਿੱਥੇ ਬਹਿ ਕੇ ਅਸੀਂ ਕੰਜਰਖਾਨਾ ਕਰਦੇ ਹਾਂ। ਤੁਸੀਂ ਨਾ ਦੱਸੋ, ਇਹ ਤਾਂ ਹੋ ਹੀ ਨਹੀਂ ਸਕਦਾ ਗਾ। ਲਾਜ਼ਮੀ ਤੂੰ ਆਪਦੇ ਪਿੰਡ ਦਾ ਨਾਮ ਦੱਸੇਂਗੀ, ਲਾਜ਼ਮੀ।
ਆਹ ਕੀ ਦਾਗ ਜੇ ਲੱਗ ਗਏ?
ਇਹ ਤਾਂ ਕੁਛ ਨਹੀਂ, ਵੈਸੇ ਹੀ ਆ।
ਵੈਸੇ ਨਹੀਂ ਬੱਬੂ,
ਉਹ ਵੈਸੇ ਹੀ ਆ, ਅੰਦਰ ਆ।
ਅੱਛਾ, ਤੇ ਆਪਾਂ ਚੱਲੇ ਆਂ ਜੀ, ਠੀਕ ਹੈ। ਤੇ ਸਾਡਾ ਤੋਰੀ ਚਲਾਊਗਾ ਗੱਡੀ ਅੱਜ ਕੱਲ੍ਹ ਤੋਰੀ।
ਤੇ ਗੱਡੀ ਮੈਂ ਕੱਢ ਲਈ ਆ, ਬਾਹਰ ਆ ਰਹੀ ਜੀ।
ਹਾਂ, ਗੱਡੀ ਕੱਢ ਲਈ ਬਾਹਰ।
ਆ ਜਿਹੜਾ ਤੋਰੀ ਮੂੰਹ ਆ ਚੱਕਿਆ ਵਾ ਆਪਦੇ ਨਾਲ, ਇਹਨੂੰ ਕਿਸੇ ਕੰਮ ਧੰਦੇ ਲਾ ਦੇ, ਕੋਈ ਕੰਮ ਧੰਦਾ ਕਰ ਲੂਗਾ, ਨਹੀਂ ਤਾਂ ਕੋਈ ਰੇਹੜੀ ਰੂੜੀ ਲਾ ਦੇ, ਉੱਥੇ ਬੈਠਾ ਰਿਹਾ ਕਰੂਗਾ ਭੋਰਾ, ਚਾਰ ਪੈਸੇ ਤਾਂ ਕਮਾਊਗਾ। ਸਾਰਾ ਦਿਨ ਇਹਦੇ ਹੱਥ 'ਚ ਫੋਨ ਨਾ ਫੜਾਈ ਰੱਖਿਆ ਕਰ। ਸਾਰਾ ਦਿਨ ਮਗਰ ਫੋਨ ਚੱਕ ਕੇ ਤੁਰਿਆ ਫਿਰਦਾ ਰਹਿੰਦਾ, ਕਦੇ ਕਿਹੜਾ ਐਂਗਲ ਦਿਖਾਤਾ ਤੇ ਕਦੇ ਕਿਹੜਾ ਐਂਗਲ ਦਿਖਾਤਾ। ਕੋਈ ਕੰਮ ਧੰਦਾ ਕਰਵਾ ਲੈ ਇਹਦੇ ਤੋਂ, ਪੜ੍ਹਾਇਆ ਤਾਂ ਹੈ ਨਹੀਂਗਾ, ਚੱਜ ਨਾਲ ਕੰਮ ਧੰਦੇ ਤਾਂ ਲਾ ਦੇ ਇਹਨੂੰ। ਗਾਂਹ ਜਾ ਕੇ ਜੇ ਇਹਦਾ ਤੋਰੀ ਮੂੰਹ ਦਾ ਵਿਆਹ ਕਰਨਾ ਹੋਊਗਾ, ਕੁੜੀ ਵਾਲੇ ਪੁੱਛਣਗੇ ਕੀ ਕੰਮ ਕਰਦਾ, ਕੁਛ ਕਹਿਣ ਜੋਗੇ ਤਾਂ ਹੋਵੋਗੇ ਨਾ। ਭਲਾਂ ਦੀ ਰੇਹੜੀ ਲੱਗੀ ਹੈ ਵੀ ਹਾਂ ਭਾਈ ਮੇਰੇ ਮੁੰਡੇ ਨੇ ਆਪਦੀ ਰੇਹੜੀ ਲਾਈ ਹੈ, ਚਾਰ ਪੈਸੇ ਕਮਾਉਂਦਾ, ਇੱਜ਼ਤ ਨਾਲ ਕਮਾਉਂਦਾ। ਐਂ ਤਾਂ ਨਾ ਕਹੇਂਗੀ ਵੀ ਸਾਰਾ ਦਿਨ ਮੇਰੇ ਪਿੱਛੇ ਪਿੱਛੇ ਫੋਨ ਲੈ ਕੇ ਤੁਰਿਆ ਫਿਰਦਾ ਰਹਿੰਦਾ, ਵੀ ਕਦੇ ਕਿਹੜੇ ਐਂਗਲ ਤੋਂ ਦਿਖਾਉਂਦਾ, ਕਦੇ ਕਿਹੜੇ ਐਂਗਲ ਤੋਂ।
ਹੌਲੀ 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 ਚਲਾ। ਤੇ ਮੈਂ ਇਹਨਾਂ ਨਾਲ ਡਰ ਵੀ ਲੱਗੀ ਜਾਂਦਾ ਵੀ। ਤੇ ਊਂ ਤਾਂ ਮੈਂ ਦੋ ਦੋ ਵਾਰੀ ਵਗ ਗਿਆ, ਤੀਜੀ ਵਾਰ ਜਾਣ ਲੱਗੀ ਇਹਦੇ ਨਾਲ। ਤੇ ਵਧੀਆ ਗੱਡੀ ਚਲਾਉਣ ਲੱਗ ਗਿਆ, ਚਲੋ ਬਾਬਾ ਜੀ ਦੀ ਕਿਰਪਾ ਨਾਲ, ਵਾਹਿਗੁਰੂ ਦੀ, ਹਨਾ ਜੀ।
ਬਾਬਾ ਜੀ ਦੀ ਕਿਰਪਾ ਨਾਲ ਗੱਡੀ ਤਾਂ ਵਧੀਆ ਚਲਾਉਣ ਲੱਗ ਗਿਆ, ਪਰ ਇਹਨੂੰ ਐਂ ਨਹੀਂ ਪਤਾ ਗਾ ਵੀ ਸਪੀਡ ਕਿੰਨੀ ਰੱਖਣੀ ਆ, ਕਿੰਨੀ ਤੇਜ਼ ਚਲਾਈ ਜਾਂਦਾ। ਅੰਨ੍ਹਿਆਂ ਵਾਂਗੂ ਨਾ ਐਂ ਪੈਰ ਰੱਖਿਆ ਵੀ ਰੇਸ ਖਿੱਚਦਾ ਮੈਂ ਜਿੰਨੀ ਵੀ ਹੁੰਦੀ ਆ।
ਹੌਲੀ ਵੀ ਚਲਾ ਸਕਦਾ, ਜ਼ਰੂਰੀ ਤਾਂ ਨਹੀਂ ਇੰਨੀ ਭਜਾਉਣੀ ਆ। ਤੇ ਜੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਗੱਡੀ ਚਲਾਉਣ ਸਿੱਖ ਗਿਆ ਨਾ, ਤਾਂ ਥੋੜ੍ਹੀ ਬਹੁਤ ਆਪਦੀ ਵੀ ਕਿਰਪਾ ਕਰ ਲਓ, ਮੁੰਡੇ ਨੂੰ ਕੰਮ ਧੰਦੇ ਲਾ ਲਓ ਇਹਨੂੰ। ਕਦੇ ਡਰਾਈਵਰ ਬਣਾ ਲਿਆ ਤੇ ਕਦੇ ਕੈਮਰਾਮੈਨ ਬਣਾ ਲਿਆ ਬਸ।
ਸੋ ਅੱਜ ਮੈਂ ਕੋਕਾ ਪਾਇਆ ਜੀ ਤੇ ਆਪਾਂ ਚੱਲੇ ਆਂ ਪਿੰਡ ਹਨਾ, ਤੁਹਾਨੂੰ ਦੱਸ ਹੀ ਦਿੱਤਾ ਸੀਗਾ।
ਨਾ ਤਾਂ ਤੇਰੇ ਫਰਾਕ ਸੋਹਣੀ ਪਾਈ ਲੱਗੀ, ਨਾ ਤੇਰੇ ਜੁੱਤੀ, ਨਾ ਤੇਰੇ ਜੁੰਡੇ ਜਿਹੜੇ ਚਾਰ ਹੈਗੇ ਆ ਇਹ ਖਿਲਰੇ ਸੋਹਣੇ ਲੱਗੇ ਤੇ ਨਾ ਹੀ ਤੇਰਾ ਕੋਕਾ ਸੋਹਣਾ ਲੱਗਾ। ਤੂੰ ਸਾਨੂੰ ਸਾਰੀ ਜਮਾਂ ਵੀ ਨਹੀਂ ਸੋਹਣੀ ਲੱਗੀਗੀ, ਕਿਸੇ ਪਾਸੇ ਵੀ ਸੋਹਣੀ ਨਹੀਂ ਲੱਗੀਗੀ, ਨਾ ਤੇਰੇ ਕੰਟੈਂਟ ਸੋਹਣੇ ਆ। ਹੋਰ ਕੁਛ ਸੁਣਨਾ ਹੁਣ? ਆਖੇ ਕੋਕਾ ਪਾਇਆ ਮੈਂ। ਦੱਸ ਦੇ ਜੇ ਹੋਰ ਕੁਛ ਰਹਿੰਦਾ ਤਾਂ ਉਹ ਵੀ ਸੁਣਾ ਦਿੰਦੇ ਹਾਂ ਅਸੀਂ। ਨਹੀਂ, ਇੱਥੇ ਤੁਸੀਂ ਕੀ ਦਿਖਾਉਣਾ ਚਾਹੁੰਦੇ ਆ? ਵੀਡੀਓ ਬਣਾਈ ਜਾਂਦੇ ਆ, ਮਿਊਟ ਕੀਤਾ ਵਾ, ਤੇ ਕੀ ਦਿਖਾਉਣਾ ਚਾਹੁੰਦੇ ਆ ਲੋਕਾਂ ਨੂੰ? ਪਿੰਡ ਦੀਆਂ ਗਲੀਆਂ? ਕਿਉਂ ਲੋਕਾਂ ਨੇ ਕਦੇ ਦੇਖੀਆਂ ਨਹੀਂ? ਲੋਕੀ ਜਿਹੜੇ ਦੂਸਰੇ ਗ੍ਰਹਿ 'ਤੇ ਰਹਿੰਦੇ ਆ, ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਧਰਤੀ ਦੇ ਵਿੱਚ ਜਿਹੜੇ ਪਿੰਡ ਹੈਗੇ ਉਹਨਾਂ ਦੀਆਂ ਗਲੀਆਂ ਕਿਹੋ ਜਿਹੀਆਂ ਕਿਹੋ ਜਿਹੀਆਂ ਨਹੀਂ। ਲੋਕੀ ਤਾਂ ਉੱਤੇ ਆਸਮਾਨ 'ਤੇ ਰਹਿੰਦੇ ਆ, ਬੱਦਲਾਂ 'ਚ ਰਹਿੰਦੇ ਆ, ਦੂਜੇ ਗ੍ਰਹਿ 'ਤੇ ਰਹਿੰਦੇ ਆ, ਉਹਨਾਂ ਨੂੰ ਕੀ ਪਤਾ ਕਿਹੋ ਜਿਹੀਆਂ ਗਲੀਆਂ ਹੋਣਗੀਆਂ ਇੱਥੇ, ਕਿਹੋ ਜਿਹੀਆਂ ਨਹੀਂ। ਹੁਣ ਪਤਾ ਲੱਗਾ ਇਹਨਾਂ ਨੇ ਮਿਊਟ ਕੀਤੀ ਨਹੀਂ ਗੀ ਵੀਡੀਓ, ਇਹਨਾਂ ਨੂੰ ਪਤਾ ਹੀ ਨਹੀਂ ਗਾ ਵੀ ਇਹਨਾਂ ਕੋਲੋਂ ਵੀਡੀਓ ਮਿਊਟ ਹੋ ਗਈ, ਆਵਾਜ਼ ਹੀ ਨਹੀਂ ਆਉਂਦੀ ਪਈਗੀ, ਆਪਦਾ ਹੀ ਬੋਲੀ ਜਾਂਦੇ ਆ। ਵੀ ਤੁਸੀਂ ਵੀਡੀਓ ਜਦੋਂ ਐਡਿਟ ਕਰਦੇ ਹੋ ਉਦੋਂ ਮਾੜਾ ਜਿਹਾ ਵੇਖ ਤਾਂ ਲਿਆ ਕਰੋ ਧਿਆਨ ਨਾਲ, ਅਪਲੋਡ ਕਰਨ ਤੋਂ ਪਹਿਲਾਂ ਚੈੱਕ ਤਾਂ ਕਰ ਲਿਆ ਕਰੋ ਵੀ ਸਾਡੀ ਵੀਡੀਓ ਸਹੀ ਐਡਿਟ ਹੋ ਗਈ ਕਿ ਨਹੀਂ ਹੋ ਗਈ, ਕਿਤੇ ਕੋਈ ਗੜਬੜ ਤਾਂ ਨਹੀਂ ਗੀ, ਕਿਤੇ ਕੋਈ ਇਹੋ ਜਿਹੀ ਕਲਿੱਪ ਤਾਂ ਹੈ ਨਹੀਂ ਗੀ ਵੀ ਜਿਹੜੀ ਸਾਨੂੰ ਨਹੀਂ ਲਾਉਣੀ ਚਾਹੀਦੀ ਸੀ ਉਹ ਲੱਗ ਗਈ। ਪਰ ਨਹੀਂ, ਇਹਨਾਂ ਗਧਿਆਂ ਨੇ ਡੰਗਰਾਂ ਨੇ ਨਾ ਕਦੇ ਵੀ ਵੀਡੀਓ ਨਹੀਂ ਚੈੱਕ ਕਰਨੀ ਗੀ ਚੜਾਉਣ ਤੋਂ ਪਹਿਲਾਂ ਵੀ ਹਾਂ ਅਸੀਂ ਵੀਡੀਓ ਚੈੱਕ ਕਰ ਲਈਏ, ਸਿੱਧਾ ਹੀ ਆਹੋ ਆਹ ਤਿੰਨ ਚਾਰ ਕਲਿੱਪਾਂ ਹੀ ਬਣਾ ਕੇ ਜੋੜ ਦਿੰਦੇ ਆ ਨਾਲ ਤੇ ਬਾਅਦ 'ਚ ਸਿੱਧਾ ਹੀ ਚੜ੍ਹਾ ਦਿੰਦੇ ਹੈਗੇ।
ਲਓ ਸਮੋਸੇ ਭਾਈ। ਹਾਂਜੀ, ਤੁਸੀਂ ਕਹਿੰਦਾ ਇਸ ਆ ਜਾਓ ਲੈ ਬਸ।
ਆ ਜਾਓ ਬੀਬੀ, ਆ ਜਾਓ।
ਖਾ ਲਓ ਭਾਈ ਸਮੋਸੇ। ਤੇ ਕਹਿੰਦੇ ਸਾਨੂੰ ਯਕੀਨ ਨਹੀਂ ਹੋਈ ਜਾਂਦਾ। ਮੈਂ ਕਿਹਾ ਯਕੀਨ ਵਾਲੀ ਤਾਂ ਕਿਹੜੀ ਗੱਲ ਆ ਨਾ।
ਖਾ ਲਓ ਖਾ ਲਓ ਭਾਈ ਸਮੋਸੇ, ਹੁਣ ਤਾਂ ਮੌਕਾ ਮਿਲਦਾ। ਜਿੱਡਾ ਇਹਦਾ ਢਿੱਡ ਆ, ਮੈਨੂੰ ਲੱਗਦਾ ਨਹੀਂ ਗਾ ਵੀ ਇਹ ਪਿੱਛੇ ਭੋਰ ਝੋਰ ਵੀ ਛੱਡੂਗੀ ਸਮੋਸਿਆਂ ਦਾ, ਸਾਰੇ ਹੀ ਇਹਨੇ ਰਗੜ ਜਾਣੇ ਆ। ਹੁਣ ਤਾਂ ਮੌਕਾ ਕਹੀ ਜਾਂਦੀ ਹੈ, ਖਾ ਲਓ ਜਿਹਦੇ ਕੋਲ ਖਾਧਾ ਜਾਂਦਾ ਇੱਕ ਇੱਕ ਅੱਧਾ ਅੱਧਾ। ਨਹੀਂ ਤਾਂ ਇਹਨੇ ਤਾਂ ਸਮੋਸਿਆਂ ਦੇ ਨਾਲ ਨਾਲ ਜਿਹੜੀ ਚਟਨੀ ਵਾਲੀ ਕੌਲੀ ਉਹ ਵੀ ਜਮਾਂ ਚੱਟ ਕੇ ਰੱਖ ਦੇਣੀ ਆ।
बात तो सही है।
ਸੋਚਦੀ ਸੀ ਪਹਿਲਾਂ, ਮਤਲਬ ਇਹਨਾਂ ਨੂੰ ਮਿਲਣ ਤੋਂ, ਉਹ ਤੋਂ ਕਿਤੇ ਜ਼ਿਆਦਾ ਵਧੀਆ ਨੇ, ਕਿਉਂਕਿ ਮੈਨੂੰ ਕੋਈ ਇਹਨਾਂ ਨੇ ਇਹ ਆਈ ਨਹੀਂ ਵੀ ਇਹਨਾਂ ਨੂੰ ਸਿਖਾਇਆ। ਮੈਂ ਇਹਨਾਂ ਦੇ ਹੱਕ ਦੇ ਵਿੱਚ ਪਹਿਲਾਂ ਵੀ ਵੀਡੀਓਜ਼ ਪਾਈਆਂ ਹੋਈਆਂ ਗੀਆਂ ਤੇ ਮੈਨੂੰ ਨਾ ਭੈਣ ਨੇ ਕਿਹਾ ਵੀ ਹਾਂ ਵੀ ਅਸੀਂ ਆਵਾਂਗੇ, ਭੈਣ ਦੀ ਵੈਸੇ ਇੱਥੇ ਆਪਣੇ ਪਿੰਡ ਰਿਸ਼ਤੇਦਾਰੀ ਵੀ ਆ। ਤੇ ਮੈਨੂੰ ਸੱਚੀ ਇੰਨੀ ਖੁਸ਼ੀ ਹੋਈ, ਮੈਨੂੰ ਯਕੀਨ ਨਹੀਂ ਹੋਇਆ ਜਦ ਤੱਕ ਮੈਂ ਭੈਣ ਨੂੰ ਵੇਖਿਆ ਨਹੀਂ ਆਪਦੇ ਅੱਖੀਂ, ਹਨਾ। ਤੇ ਜਿਹੜਾ ਲੋਕ ਐਵੇਂ ਬਿਨਾਂ ਕੰਮ ਤੋਂ ਭੈਣ ਨੂੰ ਟਰੋਲ ਕਰਦੇ ਨੇ, ਅੱਜ ਮੈਂ ਇਹ ਗੱਲ ਕਹਿ ਸਕਦੀ ਆ ਵੀ ਨਾ ਤਾਂ ਭੈਣ ਦੇ ਵਿੱਚ ਕੋਈ ਐਟੀਟਿਊਡ ਆ ਤੇ ਕੋਈ ਵੀ ਇਹਦੇ ਵਿੱਚ ਈਗੋ ਨਾਮ ਦੀ ਤਾਂ ਚੀਜ਼ ਹੀ ਹੈ ਨਹੀਂ। ਇੰਨੇ ਡਾਊਨ ਟੂ ਅਰਥ ਨੇ, ਹਨਾ। ਨਹੀਂ ਬੰਦੇ ਦੇ ਇੰਨੇ ਵਧੀਆ ਇਹਨਾਂ ਦੇ ਫਾਲੋਅਰਸ, ਮਤਲਬ ਕਿ ਇਹਨਾਂ ਨੂੰ ਜਿਹੜੇ ਮਤਲਬ ਕਿ ਲੋਕ ਇੰਨਾ ਜਾਣਦੇ ਨੇ, ਹਨਾ, ਫੋਟੋਆਂ ਕਰਾਉਣ ਨੂੰ ਤਰਸਦੇ ਨੇ, ਉਹ ਭੈਣ ਮੇਰੇ ਕੋਲੇ ਅੱਜ ਆਈ ਆ।
ਮਾਫ ਕਰੀ ਭੈਣ, ਪਰ ਆਹ ਵੀਡੀਓ ਦੇਖਣ ਤੋਂ ਬਾਅਦ ਨਾ, ਆਹ ਕਲਿੱਪ ਦੇਖਣ ਤੋਂ ਬਾਅਦ ਮੈਂ ਵੀ ਤੇਰਾ YouTube channel check ਕੀਤਾ ਸੀਗਾ, ਕੋਈ ਵੀ ਮੈਨੂੰ ਵੀਡੀਓ ਕਿਰਨ ਬਠਿੰਡਾ ਦੇ ਖਿਲਾਫ ਦਿਖੀ ਨਹੀਂ ਗੀ। ਜੇ ਤੁਸੀਂ ਇਹਦੇ ਕੋਲੋਂ ਪ੍ਰਮੋਸ਼ਨ ਕਰਵਾਈ ਸੀ, ਇਹਦਾ ਮਤਲਬ ਇਹ ਨਹੀਂਗਾ ਵੀ ਤੁਸੀਂ ਇਹਦੇ ਖਿਲਾਫ ਵੀਡੀਓ ਨਾ ਪਾਓਗੇ। ਜਿੱਥੇ ਤੁਸੀਂ ਬਾਕੀਆਂ ਖਿਲਾਫ ਬੋਲਦੇ ਆ, ਇਹਦੇ ਖਿਲਾਫ ਕਿਉਂ ਨਹੀਂ ਬੋਲਦੇਗੇ? ਆਹ ਮੈਨੂੰ ਗੱਲ ਤੁਹਾਡੀ ਬਹੁਤ ਜ਼ਿਆਦਾ ਗਲਤ ਲੱਗੀ ਹੈ। ਜੇ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗਾ ਤਾਂ ਉਹਦੇ ਲਈ ਸੌਰੀ, ਪਰ ਇਹ ਜਿੱਥੇ ਗਲਤ ਤੁਸੀਂ ਹੈਗੇ ਆ ਹੈਗੇ ਆ। ਜੇ ਤੁਸੀਂ ਦੂਜੇ ਵਲੋਗਰਾਂ 'ਤੇ ਵੀਡੀਓ ਬਣਾਉਂਦੇ ਆ ਤੇ ਕਿਰਨ ਬਠਿੰਡਾ 'ਤੇ ਵੀ ਬਣਾਓ। ਇਹ ਵੀ ਕੋਈ ਇੰਨਾ ਵਧੀਆ ਕੰਟੈਂਟ ਨਹੀਂ ਅਪਲੋਡ ਕਰਦੀ ਗੀ ਵੀ ਤੁਸੀਂ ਇਹਦੇ ਹੁਣ ਹੱਕ 'ਚ ਬੋਲ ਰਹੇ ਹੋ। ਵੀ ਤੁਸੀਂ ਕਹਿੰਦੇ ਮੈਂ ਪਹਿਲਾਂ ਵੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈਆਂ ਸੀ, ਤੁਸੀਂ ਕਹਿੰਦੇ ਮੈਂ ਇਹਨਾਂ ਕੋਲੋਂ ਪ੍ਰਮੋਸ਼ਨ ਵੀ ਕਰਵਾਈ ਸੀਗੀ। ਪ੍ਰਮੋਸ਼ਨ ਕਰਵਾਈ ਸੀਗੀ ਤਾਂ ਕਰਕੇ ਤੁਸੀਂ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਉਂਦੇ ਰਹੇ। ਇਹ ਕੰਮ ਜਮਾਂ ਵੀ ਸਹੀ ਨਹੀਂਗਾ ਭੈਣੇ। ਜਾਂ ਤਾਂ ਤੁਸੀਂ ਸਾਰਿਆਂ 'ਤੇ, ਜਿੱਥੇ ਸਾਰਿਆਂ 'ਤੇ ਰੋਸਟ ਕਰਦੇ ਹੋ, ਉੱਥੇ ਇਹਨਾਂ 'ਤੇ ਵੀ ਰੋਸਟ ਕਰੋ। ਇਹ ਨਹੀਂ ਗਾ ਵੀ ਤੁਸੀਂ ਇੱਕ ਨੂੰ ਛੱਡ ਦਵੋ ਤੇ ਬਾਕੀ ਸਾਰਿਆਂ 'ਤੇ ਰੋਸਟ ਕਰੀ ਜਾਓ। ਇੱਕ ਨੂੰ ਕਿਉਂ ਛੱਡ ਦੋ? ਕਿਉਂਕਿ ਤੁਸੀਂ ਉਹਨੂੰ ਜਾਣਦੇ ਆ, ਤੁਸੀਂ ਉਹਦੇ ਕੋਲ ਪ੍ਰਮੋਸ਼ਨ ਕਰਵਾਈ ਆ, ਉਹ ਤੁਹਾਨੂੰ ਘਰੇ ਮਿਲਣ ਆ ਗਏ। ਮੈਨੂੰ ਸ਼ੱਕ ਉਦੋਂ ਹੀ ਪਿਆ ਸੀਗਾ ਵੀ ਜਿਵੇਂ ਨਾ ਆਹ ਕੁੜੀ ਦੇਖੀ ਲੱਗਦੀ ਹੁੰਦੀ ਹੈ, ਜਦੋਂ ਜਿੱਥੇ ਕਲਿੱਪ ਮਿਊਟ ਸੀਗੀ ਤੇ ਇਹ ਕਿਰਨ ਬਠਿੰਡਾ ਨੂੰ ਲੈਣ ਆਏ ਆ। ਫਿਰ ਮੈਂ ਕਿਹਾ ਨਹੀਂ ਵੀ ਮੈਨੂੰ ਭੁਲੇਖਾ ਹੋਊਗਾ, ਇਹ ਆਪਦੇ ਪੇਕੇ ਘਰ ਗਈ ਹੈ ਤੇ ਉੱਥੇ ਹੀ ਇਹਦੇ ਪੇਕੇ ਘਰੋਂ ਕੋਈ ਹੋਊਗਾ ਜਿਹੜਾ ਅੱਗੋਂ ਇਹਨੂੰ ਲੈਣ ਆਇਆ। ਪਰ ਜਦੋਂ ਜਸਪ੍ਰੀਤ ਭੈਣ ਨੇ ਆਪਦੇ ਚੈਨਲ ਦਾ ਨਾਮ ਦੱਸਿਆ, ਉੱਥੋਂ ਮੈਨੂੰ ਯਕੀਨ ਹੋ ਗਿਆ ਵੀ ਹਾਂ ਇਹ ਮੈਂ ਵੇਖੀ ਆ ਵੀ ਇਹ ਵੀਡੀਓਜ਼ ਬਣਾਉਂਦੀ ਆ। ਪਰ ਸੌਰੀ ਭੈਣ, ਮਾਫ ਕਰੀ ਜੇ ਤੈਨੂੰ ਮੇਰੀ ਗੱਲ ਦਾ ਗੁੱਸਾ ਲੱਗਾ, ਪਰ ਆਹ ਗੱਲ ਤੁਹਾਡੀ ਬਹੁਤ ਗਲਤ ਹੈ ਵੀ ਤੁਸੀਂ ਦੂਜਿਆਂ ਨੂੰ ਰੋਸਟ ਕਰੀ ਜਾਂਦੇ ਆ ਤੇ ਕਿਰਨ ਬਠਿੰਡਾ ਨੂੰ ਤੁਸੀਂ ਛੱਡੀ ਜਾਂਦੇ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਵੀਡੀਓਜ਼ ਪਾਈ ਜਾਂਦੇ ਆ। ਹੁਣ ਵੀ ਤੁਸੀਂ ਇਹਨਾਂ ਦੇ ਹੱਕ ਦੇ ਵਿੱਚ ਬੋਲੀ ਜਾਂਦੇ ਆ। ਇਸ ਹਿਸਾਬ ਨਾਲ ਜੇ ਤੁਸੀਂ ਕਹਿੰਦੇ ਆ ਨਾ ਵੀ ਕਿਰਨ ਬਠਿੰਡਾ ਡਾਊਨ ਟੂ ਅਰਥ ਆ, ਉਹ ਹਿਸਾਬ ਨਾਲ ਤਾਂ ਮੀਨੂ ਸੀਰਾ ਵੀ ਫਿਰ ਡਾਊਨ ਟੂ ਅਰਥ ਆ, ਬਹੁਤ ਲੋਕੀ ਉਹਨੂੰ ਮਿਲਦੇ ਆ। ਆ ਜਿਹੜੇ ਆਪਾਂ ਬਿਕਰਮ ਵਲੌਗਸ 'ਤੇ ਵੀਡੀਓ ਪਾਉਂਦੇ ਆ, ਉਹ ਵੀ ਡਾਊਨ ਟੂ ਅਰਥ ਆ। ਜਿੰਨੇ ਵਲੌਗਰ ਆ ਸਾਰੇ ਡਾਊਨ ਟੂ ਅਰਥ ਆ।
ਬਹੁਤ ਘੈਂਟ ਆ ਬਈ, ਆ ਦੇਖੋ ਤੁਸੀਂ ਖਾ ਲਓ। ਮੈਂ ਤਾਂ ਚੱਕ ਲਿਆ ਇੱਕ ਰਸਗੁੱਲਾ, ਇਹਦਾ ਤਾਂ ਹੱਥਾਂ ਨਾਲ ਹੀ ਚੱਲੂ ਪੰਜਾਬੀ ਸੌਦਾ।
ਆ ਜਿਹੜਾ ਤੂੰ ਕਹੀ ਜਾਂਦੀ ਆ ਨਾ ਵੀ ਦੇਸੀ ਕੰਮ ਹੀ ਚੱਲੂਗਾ ਇੱਥੇ, ਸਿੱਧਾ ਹੱਥਾਂ ਨਾਲ ਹੀ ਤੇ ਖਾਈ ਜਾਂਦੀ ਆ, ਇਹ ਰਸਗੁੱਲਾ ਨਹੀਂ ਗਾ, ਇਹਨੂੰ ਗੁਲਾਬ ਜਾਮੁਨ ਕਹਿੰਦੇ ਆ, ਗੁਲਾਬ ਜਾਮੁਨ। ਜੇ ਨਹੀਂ ਪਤਾ ਸੀ ਤਾਂ ਹੁਣ ਪਤਾ ਲੱਗ ਗਿਆ ਨਾ, ਇਹਨੂੰ ਗੁਲਾਬ ਜਾਮੁਨ ਕਹਿੰਦੇ ਆ। ਤੇ ਤੇਰੇ ਨਾਲ ਤਾਂ ਕਿਤੇ ਗੁਲਾਬ ਜਾਮੁਨ ਹੀ ਮੈਨੂੰ ਚਿੱਟੀ ਲੱਗੀ ਜਾਂਦੀ ਹੈਗੀ।
ਇੱਥੇ ਨਾ ਸਪੈਸ਼ਲ ਕਿਰਨ ਬਠਿੰਡਾ ਨੇ ਗੱਡੀ ਰੋਕ ਕੇ ਵਲੌਗ ਬਣਾਇਆ, ਹਾਲਾਂਕਿ ਇਹਦੇ ਕੋਲੋਂ ਮਿਊਟ ਹੋ ਗਿਆ, ਉਹਨੂੰ ਪਤਾ ਨਹੀਂ ਲੱਗਾਗਾ ਵੀ ਮਿਊਟ ਆ ਇੱਥੇ ਕਲਿੱਪ, ਤੇ ਇਹਨੇ ਸਪੈਸ਼ਲ ਇੱਥੇ ਵਲੌਗ ਬਣਾਇਆ ਵੀ ਹਾਂ ਆਹ ਮੇਰੇ ਪਿੰਡ ਦਾ ਸਰਕਾਰੀ ਸਕੂਲ ਆ। ਆਪ ਤਾਂ ਇਹ ਪੜ੍ਹੀ ਨਹੀਂ ਹੋਣੀ ਇਸ ਸਕੂਲ ਦੇ ਵਿੱਚ, ਊਂ ਦਿਖਾਤਾ ਵੀ ਹਾਂ ਆਹ ਸਕੂਲ ਆ, ਇੱਥੇ ਮੈਂ ਪੜ੍ਹੀ ਹੋਊਂਗੀ, ਊਂ ਵਲੌਗ ਦੇ ਵਿੱਚ ਬੋਲੀ ਹੋਊਗੀ। ਖੈਰ ਆਵਾਜ਼ ਤਾਂ ਨਹੀਂ ਆਈਗੀ ਵਿੱਚ, ਪਰ ਮੈਨੂੰ ਲੱਗਦਾ ਨਹੀਂ ਇਹ ਪੜ੍ਹੀ ਲਿਖੀ ਹੋਊਗੀ, ਕਿਉਂਕਿ ਜੇ ਪੜ੍ਹੀ ਲਿਖੀ ਹੁੰਦੀ ਨਾ ਥੋੜ੍ਹੀ ਬਹੁਤ ਇਹਨੂੰ ਡਰੈਸਿੰਗ ਸੈਂਸ ਹੋਣੀ ਸੀਗੀ, ਥੋੜ੍ਹੀ ਬਹੁਤ ਇਹਨੂੰ ਬੋਲਣ ਦੀ ਅਕਲ ਹੋਣੀ ਸੀ। ਜਿਹੜੀ ਜਨਾਨੀ ਆਪਦੇ ਜਵਾਕ ਨੂੰ ਨਹੀਂ ਸਿੱਧਾ ਬੋਲ ਸਕਦੀ, ਉਹ ਦੂਜਿਆਂ ਨੂੰ ਕਿੱਥੋਂ ਸਿੱਧਾ ਬੋਲੂਗੀ? ਆਪਦੇ ਮੁੰਡੇ ਨੂੰ ਤੋਰੀ ਮੂੰਹਾਂ ਕਰੀ ਜਾਊਗੀ ਵਲੌਗ ਦੇ ਵਿੱਚ। ਤੇ ਇਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਜੇ ਚਾਰ ਅੱਖਰ ਪੜ੍ਹੀ ਆ ਤਾਂ ਕੰਟੈਂਟ ਕਿੱਦਾਂ ਦਾ ਬਣਾਉਣਾ ਚਾਹੀਦਾ। ਜੇ ਸਾਡੇ 'ਚ ਕੋਈ ਗਲਤੀ ਹੈ, ਕਮੀ ਹੈ, ਕਿਸੇ ਨੇ ਦੱਸੀ ਹੈ, ਤਾਂ ਅਸੀਂ ਆਪਦੇ ਕੰਟੈਂਟ ਨੂੰ ਕਿਵੇਂ ਸੁਧਾਰ ਸਕਦੇ ਹਾਂ, ਆਪਦੀ ਗਲਤੀ ਨੂੰ ਕਿਵੇਂ ਸੁਧਾਰ ਸਕਦੇ ਹਾਂ। ਪਰ ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਜੇ ਪੜ੍ਹੇ ਲਿਖੇ ਹੁੰਦੇ ਚਾਰ ਅੱਖਰ ਤਾਂ ਹੀ ਸੀ, ਕਿਉਂਕਿ ਜਿਹੜੀਆਂ ਪਹਿਲਾਂ ਵਾਲੀਆਂ ਜਮਾਤਾਂ ਸੀ ਨਾ, ਹੁਣ ਤਾਂ ਕਹਿ ਦਿੰਦੇ ਬੀ ਏ ਕੀਤੀ, ਐਮ ਏ ਕੀਤੀ, ਜਿੰਨਾ ਮਰਜ਼ੀ ਪੜ੍ਹ ਲਓ, ਫੇਲ ਹੀ ਹੈ ਜੇ ਬੰਦਾ ਕੋਈ ਚੱਜ ਦੀ ਗੱਲ ਨਹੀਂ ਆਉਂਦੀ ਗੀ। ਪਹਿਲਾਂ ਵਾਲੇ ਜ਼ਮਾਨੇ 'ਚ ਕਹਿ ਦਿੰਦੇ ਸੀ ਨਾ, ਪੰਜ ਕਲਾਸਾਂ ਪੜ੍ਹੀਆਂ ਦਸ ਕਲਾਸਾਂ ਪੜ੍ਹੀਆਂ ਦੇ ਬਰਾਬਰ ਹੁੰਦੀਆਂ ਸੀਗੀਆਂ। ਅਤੇ ਜੇ ਉਦੋਂ ਪੜ੍ਹੀ ਲਿਖੀ ਹੁੰਦੀ ਤਾਂ ਇਹਨੂੰ ਪੂਰਾ ਅਕਲ ਹੋਣੀ ਸੀਗੀ ਵੀ ਕਿਵੇਂ ਕਿਸੇ ਨੂੰ ਬੋਲੀਦਾ, ਕਿਵੇਂ ਅਸੀਂ ਆਪਦਾ ਕੰਟੈਂਟ ਵਧੀਆ ਬਣਾਉਣਾ।
ਕਿਹੜੀ ਗਲੀ ਅੰਮੀ?
ਚੱਲ ਚੱਲ ਸਿੱਧਾ ਚੱਲ, ਅਗਲੀ ਗਲੀ ਆ, ਧਿਆਨ ਨਾਲ। ਇਹ ਆ ਜੀ ਸਾਡੇ ਪਿੰਡ ਦੀ ਗਲੀ।
ਲਓ ਜੀ, ਕਿਰਨ ਬਠਿੰਡਾ ਦੇ ਤੋਰੀ ਮੂੰਹੇ ਮੁੰਡੇ ਨੂੰ ਵੀ ਨਹੀਂ ਪਤਾ ਵੀ ਕਿਹੜੀ ਗਲੀ ਜਾਣਾ, ਕਿਹੜੀ ਗਲੀ ਨਹੀਂ ਜਾਣਾ। ਮੈਨੂੰ ਲੱਗਦਾ ਅੱਜ ਤੱਕ ਇਹ ਆਪਦੇ ਜਵਾਕਾਂ ਨੂੰ ਇਹਨਾਂ ਦੇ ਨਾਨਕੇ ਲੈ ਕੇ ਨਹੀਂ ਆਈ, ਆਪਦੇ ਪੇਕੇ ਪਿੰਡ ਲੈ ਕੇ ਨਹੀਂ ਆਈਗੀ, ਤਾਂ ਹੀ ਤਾਂ ਜਵਾਕਾਂ ਨੂੰ ਗਲੀ ਦਾ ਨਹੀਂ ਪਤਾ ਗਾ।
ਹਾਂਜੀ, ਆਪਾਂ ਤੁਰ ਪਏ ਆ ਜੀ ਭਾਬੀ ਹੋਰਾਂ ਦੇ ਘਰੋਂ।
ਮੰਮੀ।
ਹੁਣ ਆਪਾਂ ਚੱਲੇ ਆ ਬਠਿੰਡੇ ਘਰੇ, ਤੁਸੀਂ ਦੇਖ ਸਕਦੇ ਹੋ। ਤੇ
ਅਸੀਂ ਚੱਲੇ ਹਾਂ ਹੁਣ ਬਠਿੰਡੇ ਘਰੇ ਵਾਪਸ, ਤੇ ਭਾਬੀ ਹਰਾਂ ਦੇ ਘਰੋਂ ਅਸੀਂ ਤੁਰ ਪਏ ਹਾਂ। ਤੇ ਭਾਬੀ ਹਰਿਆਂ ਕੋਲ ਬੈਠੇ ਕਿੰਨਾ ਕੁ ਟਾਈਮ ਸੀ, ਪੰਜ ਦਸ ਮਿੰਟ ਮਸਾਂ ਬੈਠੇ ਹਾਂ ਉੱਥੇ। ਦੋ ਚਾਰ ਮਿੰਟ ਕੁੱਤੇ ਨਾਲ ਲਾਡ ਕਰਕੇ ਤੁਸੀਂ ਆ ਗਏ, ਕਤੂਰਾ ਨਿੱਕਾ ਪੱਪੀ ਜਿਹੜਾ ਸੀਗਾ ਉਹਦੇ ਨਾਲ। ਉੱਥੇ ਚੱਜ ਨਾਲ ਬੈਠੇ ਤਾਂ ਹੈ ਨਹੀਂ ਗੇ। ਮੈਨੂੰ ਇਹ ਦੱਸੋ, ਤੁਸੀਂ ਆਏ ਕੀ ਕਰਨ ਸੀਗੇ ਇੱਥੇ? ਅੱਜ ਤੁਹਾਡੇ ਕੋਲ ਕੋਈ ਕੰਟੈਂਟ ਹੈ ਨਹੀਂ ਸੀਗਾ, ਇਸ ਕਰਕੇ ਤੁਸੀਂ ਪੇਕੇ ਘਰ ਦਾ ਜਿਹੜਾ ਆਪਦਾ ਟੂਰ ਕੱਢਿਆ ਵੀ ਹਾਂ ਚਲੋ ਅਸੀਂ ਉੱਧਰ ਨੂੰ ਟੂਰ ਕਰਨ ਚੱਲੇ ਹਾਂ, ਗੇੜੀ ਲਾਉਣ ਚੱਲੇ ਹਾਂ ਅਸੀਂ ਪੇਕੇ ਘਰ, ਇਸੇ ਬਹਾਨੇ ਸਾਡਾ ਕੰਟੈਂਟ ਬਣ ਜੂਗਾ ਵੀ ਹਾਂ ਅੱਜ ਮੈਂ ਗਈ ਆਪਦੇ ਪੇਕੇ ਘਰੇ। ਤੇ ਉੱਥੇ ਸਿਰਫ ਵਲੌਗ ਬਣਾ ਕੇ ਮੁੜ ਆਈ, ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਕਿਸੇ ਦਾ ਹਾਲ ਚਾਲ ਨਹੀਂ ਬਹਿ ਕੇ ਪੁੱਛਿਆ ਗਾ।
ਥੋੜਾ ਚਿਰ ਹੀ ਗੱਲਾਂ ਬਾਤਾਂ ਕੀਤੀਆਂ ਕਿਉਂਕਿ ਸਵੇਰਾ ਜਿਹਾ ਹੁੰਦਾ ਸੀਗਾ, ਘਰੇ ਜਾਣਾ ਵੀ ਜ਼ਰੂਰੀ ਸੀਗਾ, ਘਰੇ ਪਹੁੰਚਣਾ ਸੀਗਾ। ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਮਿਲਿਆ।
ਵਿਚਾਰੀਆਂ ਨੇ ਬਹੁਤ ਪਿਆਰ ਦਿੱਤਾ।
ਹਾਂ, ਉਹ ਵਿਚਾਰੀਆਂ ਤੇ ਤੂੰ ਤੂੰ ਕੀ ਆ? ਸਾਰਿਆਂ ਨੂੰ ਵਿਚਾਰੇ ਹੀ ਸਮਝਦੀ ਆ? ਤੂੰ ਹੀ ਸਾਰਿਆਂ ਨਾਲੋਂ ਚੰਗੀ ਫਿਰਦੀ ਆ, ਤੂੰ ਹੀ ਵਧੀਆ ਭਲੀ ਮਾਨਸ ਹੈ। ਵਿਚਾਰੇ ਜਿਹਦੇ ਕਿਤੇ ਬਾਰੇ ਗੱਲ ਕਰੂਗੀ, ਵਿਚਾਰੇ, ਵਿਚਾਰੀ, ਵਿਚਾਰਾ। ਸਿੱਧੇ ਮੂੰਹ ਵੀ ਤਾਂ ਬੋਲ ਸਕਦੀ ਆ, ਹਾਂ ਮੇਰੀਆਂ ਭਾਬੀਆਂ ਨੇ ਪਿਆਰ ਦਿੱਤਾ। ਚਾਚੇ ਤਾਏ ਘਰੇ ਤਾਂ ਤੂੰ ਗਈ ਨਹੀਂ ਹੋਣੀ ਕਿ ਪੰਜ ਦਸ ਮਿੰਟ ਉੱਥੇ ਮਸਾਂ ਬੈਠੀ ਆ, ਤੇ ਘਰੇ ਜਾਣ ਨੂੰ ਕਵੇਲਾ ਹੁੰਦਾ ਤੈਨੂੰ ਕੀ ਆ? ਘਰੇ ਜਾਣ ਨੂੰ ਕਵੇਲਾ ਹੁੰਦਾ ਤੈਨੂੰ ਕਿਹੜਾ ਰੋਟੀ ਪਾਣੀ ਦਾ ਫਿਕਰ ਹੈ? ਜੇ ਲੇਟ ਹੋ ਵੀ ਗਏ ਤੁਸੀਂ ਤਾਂ ਢਾਬੇ ਤੋਂ ਫੜ ਕੇ ਲੈ ਜਾਣੇ ਵੀ ਭਾਈ ਰੋਟੀ ਪੈਕ ਕਰ ਦਿਓ ਇੰਨੇ ਬੰਦਿਆਂ ਦੀ। ਰੋਟੀ ਪਾਣੀ ਦਾ ਫਿਕਰ ਹੋਵੇ ਤਾਂ ਭੋਰਾ ਟਾਈਮ ਨਾਲ ਤੁਰੋ, ਟਾਈਮ ਨਾਲ ਜਾਓ ਆਪਦੇ ਪੇਕੇ ਘਰ, ਕਿਸੇ ਵੀ ਰਿਸ਼ਤੇਦਾਰੀ 'ਚ ਜਾਣਾ ਉੱਥੇ ਘੰਟਾ ਦੋ ਘੰਟੇ ਆਰਾਮ ਨਾਲ ਬੈਠੋ, ਦੁੱਖ ਸੁੱਖ ਕਰੋ। ਪਰ ਨਹੀਂ, ਤੁਹਾਨੂੰ ਇਸ ਕੰਮ ਨਾਲ ਮਤਲਬ ਨਹੀਂ ਗਾ, ਤੁਹਾਨੂੰ ਸਿਰਫ ਤੁਹਾਡੇ ਕੰਟੈਂਟ ਨਾਲ ਮਤਲਬ ਆ। ਹਾਂਜੀ, ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਮਿਲਦੇ ਹਾਂ ਫਿਰ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।